11/7 ਨੂੰ ਜਿਹੜਾ ਗੋਬਿੰਦ ਜਵੈਲਰਸ ਹੈ ਹਰਮਿਟੇਜ ਸੁਸਾਇਟੀ ਢਕੋਲੀ ਦੇ ਵਿੱਚ ਇੱਕ ਜਿਹੜੀ ਲੁੱਟ ਦੀ ਵਾਰਦਾਤ ਹੋਈ ਸੀ, ਜਿਹਦੇ ਵਿੱਚ ਜਿਹੜੇ ਦੋ ਨੌਜਵਾਨ ਜਿਹੜੇ ਸਕੂਟਰੀ ਤੇ ਆਏ ਸੀ, ਉਹਨਾਂ ਨੇ ਸਕੂਟਰੀ ਤੇ ਆ ਕੇ ਜਿਹੜਾ ਉੱਥੇ ਜਿਹੜੇ ਉਹਨਾਂ ਦੇ ਮਾਲਕ ਸੀਗੇ ਉਹਨੂੰ ਬੰਦੀ ਬਣਾ ਕੇ ਤੇ ਉੱਥੋਂ ਸੋਨਾ ਤੇ ਕੁਝ ਹੋਰ ਕੁਝ ਚਾਂਦੀ ਦੇ ਗਹਿਣਿਆਂ ਦੀ ਲੁੱਟ ਕੀਤੀ ਸੀਗੀ। ਤੇ ਉਸ ਦੀ ਜਿਹੜੀ ਤਫਤੀਸ਼ ਦੇ ਵਿੱਚ ਜਿਹੜਾ ਸੀ ਚਾਰ ਇੰਸਪੈਕਟਰ ਸਾਹਿਬਾਨ ਸਾਡੇ ਜਿਹੜੇ ਮੋਹਾਲੀ ਜ਼ਿਲ੍ਹੇ ਦੇ ਨੇ, ਉਹਨਾਂ ਦੇ under inspector Simar SHO Dhakoli, inspector Gabbar Singh, inspector Malkit Singh ਤੇ ਇੰਸਪੈਕਟਰ ਰਣਵੀਰ ਸਿੰਘ ਦੇ ਅੰਡਰ ਚਾਰ ਟੀਮਾਂ ਬਣਾਈਆਂ ਸੀਗੀਆਂ। ਉਹਦੀ ਜਿਹੜੀ ਅਸੀਂ ਅੱਗੇ ਤਫਤੀਸ਼ ਦੇ ਵਿੱਚ ਜਿਹੜਾ ਅਸੀਂ ਇਹਦੇ ਵਿੱਚ ਸਫਲਤਾ ਹਾਸਲ ਕੀਤੀ ਹੈ, ਇਹਦੇ ਵਿੱਚ ਅਸੀਂ ਚਾਰ ਵਿਅਕਤੀਆਂ ਨੂੰ ਇਸ ਮੁਕੱਦਮੇ ਦੇ ਵਿੱਚ ਜਿਹੜਾ ਗ੍ਰਿਫਤਾਰ ਕੀਤਾ। ਜਿਹੜੇ ਚਾਰ ਗ੍ਰਿਫਤਾਰ ਵਿਅਕਤੀ ਨੇ, ਉਹਨਾਂ ਦਾ ਨਾਮ ਅਮਿਤ ਸ਼ੁਕਲਾ, ਵਿਜੇ ਕਮਲ, ਰਵਿੰਦਰ ਤਿਆਗੀ ਤੇ ਆਕਾਸ਼ ਸ਼ਰਮਾ। ਇੱਥੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ, ਜਿਹੜੇ ਵਿਅਕਤੀ ਉੱਥੇ ਸਕੂਟਰੀ ਦੇ ਉੱਤੇ ਜਿਹੜੇ ਦੋ ਆਪਾਂ ਇੱਕ ਨੌਜਵਾਨ, ਇੱਕ ਸਰਦਾਰ ਤੇ ਇੱਕ ਮੋਨਾ ਜਿਹੜੇ ਆਏ ਸੀ, ਜਿਹੜਾ ਨੌਜਵਾਨ ਨੇ ਪੱਗ ਬੰਨੀ ਹੋਈ ਸੀ ਉਹਦਾ ਨਾਮ ਵਿਜੇ ਕਮਲ ਸੀਗਾ। ਇਹ ਦਿੱਲੀ ਦਾ ਹੀ ਰਹਿਣ ਵਾਲਾ ਹੈ। ਪੱਗ ਉਹਨੇ ਡਿਸਗਾਈਜ਼ ਕਰਨ ਲਈ ਬੰਨੀ ਸੀ। ਦੂਸਰਾ ਜਿਹੜਾ ਪਿੱਛੇ ਬੈਠਾ ਸੀਗਾ ਸਕੂਟਰੀ ਦੇ, ਉਹਦਾ ਨਾਮ ਅਮਿਤ ਸ਼ੁਕਲਾ ਸੀਗਾ। ਤੇ ਇਹਨਾਂ ਦੋਨਾਂ ਤੋਂ ਇਲਾਵਾ ਜਿਹੜੇ ਹੋਰ ਇਹਨਾਂ ਦੇ ਜਿਹੜੇ ਸਾਥੀ ਸੀਗੇ ਰਵਿੰਦਰ ਤਿਆਗੀ ਤੇ ਆਕਾਸ਼ ਸ਼ਰਮਾ, ਉਹਨਾਂ ਨੂੰ ਵੀ ਗ੍ਰਿਫਤਾਰ ਕੀਤਾ। ਇੱਥੇ ਮੈਂ ਤੁਹਾਨੂੰ ਇਹ ਵੀ ਦੱਸਣਾ ਚਾਹੂੰਗਾ, ਜਿਹੜਾ ਇਹ ਇੱਥੇ ਜਿਹੜੀ ਹੁਣ ਤੱਕ ਜਿੰਨੀ ਤਫਤੀਸ਼ ਹੋਈ ਹੈ, ਤਾਂ ਹੁਣ ਤੱਕ ਇਹ ਤਫਤੀਸ਼ ਚੱਲ ਰਹੀ ਹੈ ਤੇ ਹੁਣ ਤੱਕ ਅਸੀਂ ਫਿਲਹਾਲ ਇਹ ਤੇ 120 ਗ੍ਰਾਮ ਸੋਨਾ, ਅੱਧਾ ਕਿਲੋ ਚਾਂਦੀ ਤੇ 8 ਲੱਖ ਰੁਪਇਆ ਕੈਸ਼ ਇਹਨਾਂ ਤੋਂ ਰਿਕਵਰ ਕਰ ਲਿਆ। ਤੇ ਸਾਨੂੰ ਉਮੀਦ ਹੈ ਕਿ ਅਸੀਂ ਮਤਲਬ ਕਿ ਜਿੰਨਾ ਉਹਨਾਂ ਦੇ ਜਿਹੜੇ ਉੱਥੇ ਜਿੰਨੀ ਉਹਨਾਂ ਦੇ ਹੋਈ ਸੀਗੀ ਲੁੱਟ ਦੀ ਵਾਰਦਾਤ, ਉਹਦੇ ਜਿਹੜੀ ਰਿਕਵਰੀ ਹੈ ਸਾਰੀ ਸਾਰੀ ਉਹਨਾਂ ਨੂੰ ਕਰਕੇ ਉਹਨਾਂ ਨੂੰ ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ।
ਸਰ, ਇਹਨਾਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਕੋਈ ਪਹਿਲਾਂ ਤੋਂ?
ਜਿਹੜੇ ਦੋ ਦੋਸ਼ੀ ਨੇ ਜੀ, ਵਿਜੇ ਕਮਲ ਤੇ ਅਮਿਤ ਸ਼ੁਕਲਾ, ਵਿਜੇ ਕਮਲ ਤੇ ਪਹਿਲਾਂ ਹੀ 8 ਮੁਕੱਦਮੇ ਦਰਜ ਨੇ ਤੇ ਜਿਹੜਾ ਅਮਿਤ ਸ਼ੁਕਲਾ, ਇਹਦੇ ਤੇ ਦੋ ਮੁਕੱਦਮੇ ਦਰਜ ਨੇ। ਇਹ ਜਿਹੜੇ ਪ੍ਰੋਫੈਸ਼ਨਲ ਜਿਹੜੇ ਲੁੱਟਾਂ ਖੋਹਾਂ ਦੀਆਂ ਇਹ ਵਾਰਦਾਤਾਂ ਕਰਦੇ ਨੇ, ਇਹਨਾਂ ਦੇ ਜ਼ਿਆਦਾਤਰ ਮੁਕੱਦਮੇ ਦਿੱਲੀ ਦੇ ਵਿੱਚ ਹੀ ਦਰਜ ਨੇ ਇਹਨਾਂ ਤੇ। ਜੀ, ਇਨੀਸ਼ੀਅਲੀ ਉਹਨਾਂ ਨੇ ਸਾਨੂੰ ਜੋ ਵਾਰਦਾਤ ਹੋਈ ਸੀਗੀ ਤੇ ਜਿੰਨਾ ਟਾਈਮ ਅਸੀਂ ਵੀ ਟਰੇਸ ਨਹੀਂ ਕੀਤਾ ਤੇ ਸਾਡਾ ਵੀ ਪੁੱਛਣਾ ਨਹੀਂ ਬਣਦਾ ਸੀ, ਫਿਰ ਅਸੀਂ ਉਹਨਾਂ ਨੂੰ ਡੂੰਘਾਈ ਨਾਲ ਜਦੋਂ ਅਸੀਂ ਉਹਨਾਂ ਨੂੰ ਪੁੱਛਗਿੱਛ ਸ਼ੁਰੂ ਕੀਤੀ ਤਾਂ ਉਹਨਾਂ ਨੇ ਜੋ ਹੁਣ ਸਾਨੂੰ ਫਾਈਨਲੀ ਜੋ ਸਾਨੂੰ ਬਣਾ ਕੇ ਦਿੱਤਾ ਉਹਨਾਂ ਨੇ ਐਸਟੀਮੇਟ ਆਪਣਾ ਸਾਰਾ, ਤਕਰੀਬਨ 500 ਗ੍ਰਾਮ ਦੇ ਕਰੀਬ ਸੋਨਾ ਸੀਗਾ। ਉਹਦੇ ਵਿੱਚ ਵੀ ਚਾਰ ਕੈਟਾਗਰੀ ਸੀ, 16 ਕੈਰਟ, 18 ਕੈਰਟ, 20 ਕੈਰਟ ਤੇ 22 ਕੈਰਟ। ਤੇ ਇਸ ਤੋਂ ਇਲਾਵਾ ਅੱਧਾ ਕਿਲੋ ਚਾਂਦੀ ਸੀਗੀ। ਚਾਂਦੀ ਦਾ ਅਸੀਂ ਐਸ ਸੱਚ ਜਿਹੜੀ ਹੋਲ ਅੱਧਾ ਕਿਲੋ ਚਾਂਦੀ ਸੀ, ਅੱਧਾ ਕਿਲੋ ਦੇ ਅੱਧਾ ਕਿਲੋ ਰਿਕਵਰ ਕਰ ਲਈ ਹੈ। ਉਸ ਤੋਂ ਇਲਾਵਾ ਜਿਹੜਾ ਸੋਨਾ ਸੀ ਕਾਫੀ ਹੱਦ ਤੱਕ ਰਿਕਵਰ ਕਰ ਲਿਆ, ਬਾਕੀ ਅਸੀਂ ਜਲਦੀ ਰਿਕਵਰ ਕਰ ਲਾਂਗੇ।
ਸਰ, ਜਿਹੜਾ ਇਹਨਾਂ ਦੇ ਵੱਲੋਂ ਕਿਹਾ, ਤੁਸੀਂ ਕਿਹਾ ਦਿੱਲੀ ਤੋਂ ਆ ਕੇ ਉਹਨਾਂ ਨੇ ਇਹ ਘਟਨਾ ਨੂੰ ਅੰਜਾਮ ਦਿੱਤਾ, ਸਿੱਧਾ ਉਹਨਾਂ ਨੇ ਦਿੱਲੀ ਤੋਂ ਆ ਕੇ ਅੰਜਾਮ ਦਿੱਤਾ ਜਾਂ ਪਹਿਲੇ ਇੱਥੇ ਇਹਨਾਂ ਨੇ ਰੇਕੀ ਵਗੈਰਾ ਵੀ ਕਰੀ?
ਨਹੀਂ ਜੀ, ਇਹ ਇੱਕ ਵਾਰ 6 ਤਰੀਕ ਨੂੰ ਆਏ ਸੀ। ਇਹ ਰੇਕੀ ਨਹੀਂ ਕਰਦੇ, ਇਹਨਾਂ ਦੀ ਮੋਡਸ ਆਪਰੈਂਡੀ ਇਸ ਤਰ੍ਹਾਂ ਹੀ ਹੈ। ਦਿੱਲੀ ਤੋਂ ਤਕਰੀਬਨ 300, 250, 300 ਕਿਲੋਮੀਟਰ ਦੂਰ ਵਾਰਦਾਤਾਂ ਕਰਦੇ ਆ। ਇਹ 6 ਤਰੀਕ ਨੂੰ ਆਏ ਸੀ, 6/11 ਨੂੰ ਪਹਿਲਾਂ। ਇਹ ਵਾਰਦਾਤ 11/7 ਦੀ ਸੀ, ਇਹ 6/7 ਨੂੰ ਆਏ ਸੀਗੇ। ਉਸ ਦਿਨ ਇੱਕ ਦਾ ਮੂੰਹ ਥੋੜਾ ਜਿਹਾ ਜਿਵੇਂ ਪਾਣੀ ਪੀਣ ਲੱਗੇ ਥੋੜਾ ਜਿਹਾ ਮਤਲਬ ਕਿ ਦਿਖ ਗਿਆ ਕਿਤੇ ਕਿਸੇ ਕੈਮਰੇ ਦੇ ਵਿੱਚ, ਤਾਂ ਸੋ ਇਹਨਾਂ ਨੇ ਉਸ ਦਿਨ ਵਾਰਦਾਤ ਨਹੀਂ ਕੀਤੀ। ਇੰਨਾ ਜ਼ਿਆਦਾ ਪ੍ਰੀਕਾਸ਼ਨ ਲੈਂਦੇ ਸੀਗੇ। 11 ਤਰੀਕ ਨੂੰ ਸਿੱਧੇ ਆਏ ਆ, ਇਹ ਸਿੱਧੀ ਇਹਨਾਂ ਨੇ ਵਾਰਦਾਤ ਕੀਤੀ ਹੈ। ਇੱਥੇ ਕੋਈ ਨਾ ਹੀ ਇਹਨਾਂ ਨਾਲ ਕੋਈ ਲੋਕਲ ਲਿੰਕ ਸੀਗਾ, ਇਹ ਚੈੱਕ ਕਰਦੇ ਸੀ ਗੂਗਲ ਤੋਂ ਜਵੈਲਰਸ ਦੂਰ ਦੇ 250 ਕਿਲੋਮੀਟਰ, 300 ਕਿਲੋਮੀਟਰ।
ਤੇ ਇਹ ਜਿਹੜੀ ਘਟਨਾ ਨੂੰ ਅੰਜਾਮ ਦਿੱਤਾ ਹੈ ਪੰਜਾਬ ਦੇ ਵਿੱਚ, ਜਿਹੜੀ ਦਿੱਲੀ ਵਾਲੀ ਸਾਈਡ ਇਹਨਾਂ ਨੇ ਘਟਨਾਵਾਂ ਨੂੰ ਅੰਜਾਮ ਦਿੱਤਾ, ਉਹ ਨਾਲੋਂ ਵੱਡੀਆਂ ਇਹਨਾਂ ਉਹ ਛੁੱਟੀਆਂ ਲੁੱਟਾਂ ਨੇ?
ਨਹੀਂ, ਇਹ ਜਿਹੜੀ ਆਪਣੀ ਢਕੋਲੀ ਦੇ ਵਿੱਚ ਵਾਰਦਾਤ ਹੋਈ ਸੀ, ਇਹ ਕਾਫੀ ਵੱਡੀ ਸੀ, ਪਰ ਇਸ ਤੋਂ ਵੱਡੀਆਂ ਦੋ ਵਾਰਦਾਤਾਂ ਇਹਨਾਂ ਨੇ ਦਿੱਲੀ ਦੇ ਵਿੱਚ ਵੀ ਕੀਤੀਆਂ ਹੋਈਆਂ।
ਤੇ ਦਿੱਲੀ ਪੁਲਿਸ ਦੇ ਵੱਲੋਂ ਕੋਈ ਕਾਰਵਾਈ ਨਹੀਂ ਕਰੀ?
ਨਹੀਂ, ਦਿੱਲੀ ਪੁਲਿਸ ਨੇ ਅਰੈਸਟਡ ਨੇ ਜੀ, 8 ਮੁਕੱਦਮੇ ਦਰਜ ਨੇ। ਜਿਵੇਂ ਮੈਂ ਤੁਹਾਨੂੰ ਦੱਸਿਆ, ਜਿਹੜਾ ਇਹ ਵਿਜੇ ਕਮਲ ਹੈ, ਇਹ ਜਿਹੜਾ ਦਿੱਲੀ ਪੁਲਿਸ ਦਾ ਇਹ ਡਿਸਮਿਸਡ ਮੁਲਾਜ਼ਮ ਹੈ ਤੇ ਇਹ ਤੇ 8 ਮੁਕੱਦਮੇ ਦਰਜ, 8 ਦੇ 8 ਮੁਕੱਦਮਿਆਂ ਦੇ ਵਿੱਚ ਅਰੈਸਟਡ ਵੀ ਹੈ ਇਹ।